ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Panj Pani Tv ਤੇ ਅਸੀਂ ਇਸ ਵਕਤ ਬਠਿੰਡਾ ਦੇ ਮਾਡਲ ਟਾਊਨ ਫੇਸ ਥ੍ਰੀ ਦੇ ਵਿੱਚ ਹਾਂ, ਜਿੱਥੇ ਕਿ ਬਠਿੰਡਾ ਤੋਂ ਲੋਕ ਸਭਾ ਹਲਕਾ ਬਠਿੰਡਾ ਤੋਂ ਭਾਜਪਾ ਦੇ ਉਮੀਦਵਾਰ ਅ, ਬੀਬੀ ਪਰਮਪਾਲ ਕੌਰ ਮਲੂਕਾ ਦੀ ਰਿਹਾਇਸ਼ ਹੈ। ਅੱਜ ਕਿਸਾਨ ਜਥੇਬੰਦੀਆਂ ਨੇ ਇੱਕ ਫੈਸਲਾ ਲਿਆ ਸੀਗਾ ਕਿ ਜਿੰਨੇ ਵੀ ਪੰਜਾਬ ਦੇ ਨਹੀਂ ਬਲਕਿ ਭਾਰਤ ਦੇ ਵਿੱਚ ਜਿੰਨੇ ਵੀ ਭਾਜਪਾ ਆਗੂ ਨੇ ਜਾਂ ਉਮੀਦਵਾਰ ਨੇ, ਉਹਨਾਂ ਦੇ ਘਰਾਂ ਦੇ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ ਘਿਰਾਓ ਕਰਨਾ ਹੈ। ਇਹ ਮੰਗਾਂ ਕਿਹੜੀਆਂ ਨੇ? ਮੰਗਾਂ ਇਹ ਨੇ ਕਿ ਜਿਹੜੀਆਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਮੋਰਚਾ ਲੱਗਿਆ ਸੀ, ਉਸ ਦੌਰਾਨ ਜਦੋਂ ਸਰਕਾਰ ਤੇ ਕਿਸਾਨਾਂ ਦੇ ਵਿੱਚ ਸਮਝੌਤਾ ਹੋਇਆ ਸੀ ਤੇ ਉਹ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸੀ, ਮੰਗਾਂ ਸਰਕਾਰ ਨੇ ਮੰਨ ਵੀ ਲਈਆਂ ਸੀ, ਪਰ ਮੰਨਣ ਤੋਂ ਬਾਅਦ ਉਹ ਲਾਗੂ ਨਹੀਂ ਕੀਤੀਆਂ ਗਈਆਂ। ਕਿਸਾਨਾਂ ਦਾ ਇਹ ਕਹਿਣਾ ਕਿ ਉਹ ਲਾਗੂ ਨਹੀਂ ਕੀਤੀਆਂ ਗਈਆਂ, ਚਾਹੇ ਉਹ ਐਮ ਐਸ ਪੀ ਦੀ ਮੰਗ ਹੋਵੇ ਜਾਂ ਫਿਰ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਦੋਸ਼ੀ ਸੀ ਉਹ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਮੰਗ ਹੋਵੇ ਤੇ ਜਾਂ ਫਿਰ ਜਿਹੜੇ ਕਿਸਾਨ ਸੰਘਰਸ਼ ਦੇ ਦੌਰਾਨ ਪਰਚੇ ਦਰਜ ਹੋਏ, ਮਾਮਲੇ ਦਰਜ ਹੋਏ ਆ ਕਿਸਾਨਾਂ 'ਤੇ, ਉਹਨਾਂ ਨੂੰ ਰੱਦ ਕੀਤਾ ਜਾਵੇ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਜਿਹੜੇ ਵੀ ਕਿਸਾਨਾਂ ਦੇ ਪਰਚੇ ਦਰਜ ਹੋਏ ਆ, ਉਹ ਰੱਦ ਕੀਤੇ ਜਾਣ। ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਪੰਦਰਾਂ ਫਰਵਰੀ ਤੋਂ ਬਾਅਦ ਕਿਸਾਨ ਜਥੇਬੰਦੀਆਂ ਸ਼ੰਭੂ ਅਤੇ ਖਨੌਰੀ ਬਾਰਡਰ 'ਤੇ ਧਰਨਾ ਲਾ ਕੇ ਲਗਾਤਾਰ ਬੈਠੀਆਂ ਨੇ, ਪਰ ਹਾਲੇ ਤੱਕ ਸਰਕਾਰ ਅਤੇ ਕਿਸਾਨਾਂ ਦੇ ਵਿਚਾਲੇ ਕੋਈ ਵੀ ਗੱਲਬਾਤ ਇਹੋ ਜਿਹੀ ਨਹੀਂ ਹੋਈ ਕਿ ਉਹ ਮੰਗਾਂ ਨੂੰ ਲਾਗੂ ਕੀਤਾ ਗਿਆ ਹੋਵੇ ਜਾਂ ਲਾਗੂ ਕਰਨ ਦੀ ਕੋਈ ਗੱਲਬਾਤ ਹੋਈ ਹੋਵੇ। ਇਸ ਕਰਕੇ ਲਗਾਤਾਰ ਉਹ ਸੰਘਰਸ਼ ਜਿਹੜਾ ਹੈਗਾ ਜਾਰੀ ਹੈ ਅਤੇ ਸੰਘ ਅੱਜ ਜਿਹੜਾ ਧਰਨਾ ਲੱਗਾ ਹੈ, bjp ਦੇ ਆਗੂਆਂ ਦੇ ਜਾਂ ਉਮੀਦਵਾਰਾਂ ਦੇ ਘਰਾਂ ਦੇ ਬਾਹਰ ਘਿਰਾਓ ਕੀਤਾ ਹੈ, ਉਸੇ ਉਹਨਾਂ ਮੰਗਾਂ ਦੇ ਤਹਿਤ ਹੀ, ਉਸੇ ਲੜੀ ਦੇ ਵਿੱਚ ਹੀ ਇਹ ਸੰਘਰਸ਼ ਨੂੰ ਅੱਗੇ ਵਧਾਇਆ ਅਤੇ ਅਤੇ ਇਹਨਾਂ ਨੇ ਕਿਹਾ ਕਿ ਅਸੀਂ ਇੱਕ ਇਹ ਸੰਕੇਤਕ ਸਾਡਾ ਧਰਨਾ ਹੈ ਅਤੇ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਹੋਰ ਵੀ ਸੰਘਰਸ਼ ਨੂੰ ਤਿੱਖਾ ਕਰਾਂਗੇ। ਅਤੇ ਬਾਕੀ ਆਪਾਂ ਆਗੂਆਂ ਨਾਲ ਜਿਹੜੇ ਗੱਲਬਾਤ ਕੀਤੀ ਹੈ ਉਹ ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਉਹਨਾਂ ਨੇ ਕਿਹਾ ਹੈ, ਕਿਹੜੀਆਂ ਹੋਰ ਮੰਗਾਂ ਨੇ ਇਹਨਾਂ ਤੋਂ ਇਲਾਵਾ, ਇਹ ਇਸ ਸੰਘਰਸ਼ ਦਾ ਕਿਵੇਂ ਅੰਤ ਹੋਊਗਾ, ਕਿਵੇਂ ਸਰਕਾਰ ਦੇ ਵਿੱਚ ਅਤੇ ਕਿਸਾਨਾਂ ਦੇ ਵਿੱਚ ਕਿਸ ਤਰੀਕੇ ਨਾਲ ਸਮਝੌਤਾ ਹੋ ਸਕਦਾ। ਆਪਾਂ ਤਮਾਮ ਗੱਲਬਾਤ ਜਿਹੜੇ ਇੱਥੇ ਮੌਕੇ 'ਤੇ ਆਗੂ ਪਹੁੰਚੇ ਨੇ, ਰੇਸ਼ਮ ਸਿੰਘ ਯਾਤਰੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿੰਦੇ ਨੇ, ਸਰਕਾਰ ਨੂੰ ਕੀ ਸੁਨੇਹਾ ਹੈ।
ਯਾਤਰੀ।
ਰਾਜਨੀਤਿਕ ਮੋਰਚੇ ਵੱਲੋਂ ਤੇ ਉਹਦੀਆਂ ਸਹਿਯੋਗੀ ਜਥੇਬੰਦੀਆਂ ਵੱਲੋਂ ਸਮੁੱਚੇ ਭਾਰਤ ਦੇ ਵਿੱਚ ਭਾਜਪਾ ਦੇ ਕੈਂਡੀਡੇਟ ਜਾਂ ਭਾਜਪਾ ਦੇ ਆਗੂ ਉਹਨਾਂ ਦੇ ਦਫ਼ਤਰਾਂ ਤੇ ਘਰਾਂ ਅੱਗੇ ਜਿਹੜੇ ਅੱਜ ਦੇ ਇਹ ਧਰਨੇ ਨੇ, ਆਪਾਂ ਅੱਜ ਬਠਿੰਡੇ ਵੱਲੋਂ ਪਰਮਪਾਲ ਕੌਰ ਭਾਜਪਾ ਉਹਦੇ ਕੋਠੀ ਅੱਗੇ ਧਰਨਾ ਲਾਇਆ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਭਾਵੇਂ ਕਿ ਲੋਕਾਂ ਦੇ ਏਕੇ ਸਦਕਾ ਉਹ ਰੱਦ ਕਰਵਾ ਲਏ ਸੀ। ਕੁਝ ਮੰਗਾਂ ਸੀ ਜਿਹੜੀਆਂ ਉਹ ਸੈਂਟਰ ਸਰਕਾਰ ਨੇ, ਮੋਦੀ ਨੇ ਮੰਨੀਆਂ ਸੀ ਪਰ ਲਾਗੂ ਨਹੀਂ ਕੀਤੀਆਂ, ਜਿਵੇਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਗਾਰੰਟੀ ਕਾਨੂੰਨ ਬਣਾਉਣਾ, ਸਮੁੱਚਾ ਕਿਸਾਨਾਂ ਸਿਰ ਚੜ੍ਹਿਆ ਕਰਜ਼ਾ ਖਤਮ ਕਰਨਾ, ਲਖੀਮਪੁਰ ਖੀਰੀ ਜੋ ਕਾਂਡ ਵਾਪਰਿਆ ਸੀ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਅੰਦੋਲਨ ਦੌਰਾਨ ਰਾਜਸਥਾਨ, ਹਰਿਆਣਾ, ਪੰਜਾਬ ਜਿੰਨੇ ਵੀ ਕਿਸਾਨਾਂ ਤੇ ਕੇਸ ਦਰਜ ਕੀਤੇ ਗਏ ਸੀ ਉਹ ਰੱਦ ਕਰਵਾਉਣੇ। ਇਹ ਸਾਰੀਆਂ ਮੰਗਾਂ ਮੰਨੀਆਂ ਹੋਈਆਂ ਸੀ। ਇਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅਸੀਂ ਪੰਦਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਹੋਵੇ ਜਾਂ ਖਨੌਰੀ ਬਾਰਡਰ ਹੋਵੇ, ਉਹ 'ਤੇ ਡਟੇ ਹੋਏ ਆ। ਨਾਲ ਹੀ ਪਿੰਡਾਂ ਦੇ ਵਿੱਚ ਭਾਜਪਾ ਆਗੂਆਂ ਨੂੰ ਇਹ ਸਵਾਲ ਕੀਤੇ ਜਾ ਰਹੇ, ਪਰ ਇੱਕ ਵੀ ਭਾਜਪਾ ਦਾ ਇਹੋ ਜਿਹਾ ਆਗੂ ਨਹੀਂ ਜਿਹਨੇ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਹੋਣ ਜਾਂ ਮੰਨੀਆਂ ਮੰਗਾਂ 'ਤੇ ਕੋਈ ਵਿਸ਼ਵਾਸ ਦਿੱਤਾ ਹੋਵੇ। ਜਿਸ ਕਰਕੇ ਉਸੇ ਕੜੀ ਤਹਿਤ ਅੱਜ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਬਾਰਾਂ ਤੋਂ ਚਾਰ ਵਜੇ ਤੱਕ ਭਾਜਪਾ ਆਗੂਆਂ ਦੇ ਘਰਾਂ ਦੇ ਘਿਰਾਓ ਕੀਤੇ ਨੇ। ਜੇਕਰ ਫਿਰ ਵੀ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਨ ਵੱਲ ਨਾ ਤੁਰੇ ਤਾਂ ਆਉਣ ਵਾਲੇ ਦਿਨਾਂ ਵਿੱਚ ਮੋਰਚਾ ਅਗਲਾ ਜਿਹੜਾ ਫੈਸਲਾ ਉਹ ਸਖਤ ਲਊ।
ਨਹੀਂ, ਆਗੂਆਂ ਕੀਤੇ, ਜਿਹਨੇ ਜਿਹੜੇ ਉਮੀਦਵਾਰ ਅੱਗੇ ਖੜੇ ਹੋਏ ਆ ਭਾਜਪਾ ਦੇ, ਉਹਨਾਂ ਦੇ ਅੱਗੇ ਘਰਾਂ ਅੱਗੇ ਕੀਤੇ ਆ?
ਨਹੀਂ, ਭਾਵੇਂ ਆਗੂ ਨੇ ਤੇ ਭਾਵੇਂ ਉਮੀਦਵਾਰ, ਜਿੱਥੇ ਵੀ ਜ਼ਿਲ੍ਹੇ 'ਚ ਪੈਂਦਾ ਉਹ, ਤੇ ਇਹਨਾਂ ਸਾਰਿਆਂ ਦੇ ਘਿਰਾਓ ਉਹਨਾਂ ਦੇ।
ਠੀਕ ਹੈ ਜੀ। ਹੂੰ ਹੂੰ ਵੀ ਇਹ ਸੁਨੇਹਾ ਦੇਣਾ ਵੀ ਸਾਡੀਆਂ ਮੰਗਾਂ ਮੰਨੋ, ਨਹੀਂ ਤਾਂ ਅਸੀਂ ਘਿਰਾਓ ਇਸ ਤਰ੍ਹਾਂ ਕਰਾਂਗੇ।
ਬਿਲਕੁਲ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ, ਇਹ ਜਿਹੜੀਆਂ ਦੱਸੀਆਂ ਨੇ ਮੈਂ, ਇਹ ਜੇਕਰ ਆਉਣ ਵਾਲੇ ਸਮੇਂ 'ਚ ਨਾ ਸਰਕਾਰ ਨੇ ਲਾਗੂ ਕੀਤੀਆਂ ਤਾਂ ਫਿਰ ਵੱਡਾ ਐਕਸ਼ਨ ਕਰਾਂਗੇ, ਜਿਹੜਾ ਕਿ ਇਹ ਸਰਕਾਰ ਜਾਨੀ ਮਾਨੀ ਨੁਕਸਾਨ ਦਾ ਜ਼ਿੰਮੇਵਾਰ ਖੁਦ ਹੋਊਗਾ, ਇੱਥੋਂ ਦੀ ਪ੍ਰਸ਼ਾਸਨ ਤੇ ਭਾਜਪਾ ਸਰਕਾਰ।
ਹਾਂਜੀ। ਠੀਕ। ਇਹ ਮਤਲਬ।